ਸਤਿ ਸ਼੍ਰੀ ਅਕਾਲ ਜੀ। ਖਨੌਰੀ ਬਾਰਡਰ ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਪ੍ਰਿਤਪਾਲ ਸਿੰਘ ਨੂੰ ਲੈ ਕੇ। ਪ੍ਰਿਤਪਾਲ ਸਿੰਘ ਉਹੀ ਨੌਜਵਾਨ ਜਿਸ ਨੂੰ ਰੋਹਤਕ ਪੀਜੀਆਈ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈਗਾ। ਹਰਿਆਣਾ ਪੁਲਿਸ ਦਾ ਇੱਕ ਅਫੀਸ਼ੀਅਲ ਟਵੀਟ ਵੀ ਆਉਂਦਾ ਵਾ ਵੀ ਇੱਕ ਨੌਜਵਾਨ ਜਿਹੜਾ ਹੈਗਾ ਸਾਡੇ ਕੋਲੇ ਆ। ਤਾਂ ਉਸ ਨੂੰ ਲੈ ਕੇ ਉਹਨਾਂ ਦੇ ਪਿੰਡ ਦੇ ਸਰਪੰਚ ਕੁਲਵੰਤ ਸਿੰਘ ਦਾ ਇੱਕ ਵੱਡਾ ਬਿਆਨ ਆ ਚੁੱਕਿਆ ਹੈਗਾ। ਇਸ ਵੀਡੀਓ ਨੂੰ ਸਮਾਪਤ ਹੋਣ ਤੋਂ ਬਾਅਦ ਅਸੀਂ ਉਹ ਬਿਆਨ ਜਿਹੜਾ ਹੈਗਾ ਚਲਾਵਾਂਗੇ ਅਖੀਰ ਦੇ ਵਿੱਚ, ਉਹ ਤੁਸੀਂ ਬਿਆਨ ਸੁਣ ਲਿਓ। ਉਹ ਜਿਹੜਾ ਨੌਜਵਾਨ ਆ ਪ੍ਰਿਤਪਾਲ ਸਿੰਘ, ਉਹਦਾ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ ਵੀ ਉਹਦੇ ਕੀ ਹਾਲਾਤ ਨੇ। ਉਹਨਾਂ ਦੇ ਪਿੰਡ ਦੇ ਸਰਪੰਚ ਦੇ ਨਾਲ ਸਾਡੀ ਗੱਲਬਾਤ ਹੋਈ ਆ, ਉਹਨਾਂ ਨੇ ਇੱਕ ਵੱਡਾ ਬਿਆਨ ਇਹ ਦਿੱਤਾਗਾ ਵੀ ਪ੍ਰਿਤਪਾਲ ਸਿੰਘ ਦੀ ਇੱਕ ਲੱਤ ਫ੍ਰੈਕਚਰ ਹੋਈ ਆ, ਬਾਂਹ ਫ੍ਰੈਕਚਰ ਹੋਈ ਆ ਤੇ ਪੰਜ ਤੋਂ ਸੱਤ ਜਗ੍ਹਾਵਾਂ ਤੋਂ ਜਿਹੜਾ ਉਹਦਾ ਚਿਹਰਾ ਹੈਗਾ ਉਹ ਫ੍ਰੈਕਚਰ ਕੀਤਾ ਗਿਆ ਹੈਗਾ। ਉਹਦਾ ਜਬਾੜਾ ਦੋ ਤੋਂ ਢਾਈ ਇੰਚ ਪਿੱਛੇ ਨੂੰ ਕਰ ਦਿੱਤਾ ਗਿਆ ਹੈਗਾ ਤੇ ਸਿਰ ਦੇ ਵਿੱਚ ਕਾਫੀ ਟਾਂਕੇ ਨੇ। ਪਹਿਲਾਂ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਜਾਂਦਾਗਾ, ਫਿਰ ਉਹ ਹੋਸ਼ ਦੇ ਵਿੱਚ ਆਉਂਦਾਗਾ ਤੇ ਉਹਨਾਂ ਨੇ ਬੇਨਤੀ ਕੀਤੀ ਆ ਪੰਜਾਬ ਸਰਕਾਰ ਨੂੰ ਵੀ ਪ੍ਰਿਤਪਾਲ ਸਿੰਘ ਨੂੰ ਪੰਜਾਬ ਦੇ ਕਿਸੇ ਵੀ ਹਸਪਤਾਲ ਦੇ ਵਿੱਚ ਸ਼ਿਫਟ ਕਰਵਾਇਆ ਜਾਵੇ, ਉੱਥੇ ਜਿਹੜਾ ਉਹਦਾ ਗਾ ਇਲਾਜ ਆ ਉਹ ਚੰਗੇ ਤਰੀਕੇ ਦੇ ਨਾਲ ਨਹੀਂ ਹੋ ਰਿਹਾ। ਤੇ ਇੱਕ ਉਹਨਾਂ ਦੇ ਪਿੰਡ ਦੇ ਸਰਪੰਚ ਨੇ ਇਹ ਵੀ ਬਿਆਨ ਦਿੱਤਾ ਗਾ ਵੀ ਪ੍ਰਿਤਪਾਲ ਸਿੰਘ ਨੂੰ ਵੀ ਬੋਰੀ ਦੇ ਵਿੱਚ ਪਾ ਕੇ ਲੈ ਗਏ ਸੀ। ਪ੍ਰਿਤਪਾਲ ਸਿੰਘ ਜਿਹੜਾ ਵਾਸੀ ਆ ਨਏ ਗਾਉਂ ਦਾ, ਨਿਆ ਗਾਉਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਪੈਂਦਾ ਗਾ ਤੇ ਇਹਨਾਂ ਨੂੰ ਤਹਿਸੀਲ ਲੱਗਦੀ ਆ ਮੂਣਕ। ਇਹ ਅਖੀਰਲੇ ਪਿੰਡ ਨੇ ਬਾਰਡਰ ਦੇ ਉੱਤੇ, ਖਨੌਰੀ ਤੋਂ ਬਿਲਕੁਲ ਨੇੜਲੇ ਪਿੰਡਾਂ ਚੋਂ। ਇੱਕ ਵਾਰ ਮੈਂ ਤੁਹਾਨੂੰ ਫੇਰ ਦੱਸਦਾ ਵੀ ਪ੍ਰਿਤਪਾਲ ਸਿੰਘ ਨੂੰ ਲੈ ਕੇ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਆ। ਜਿਹੜਾ ਨੌਜਵਾਨ ਪੀਜੀਆਈ ਦੇ ਵਿੱਚ ਦਾਖਲਾ, ਉਹਨਾਂ ਦੇ ਪਿੰਡ ਦੇ ਜਿਹੜੇ ਸਰਪੰਚ ਨੇ ਕੁਲਵੰਤ ਸਿੰਘ, ਉਹਨਾਂ ਨੇ ਸਾਡੇ ਕੋਲੇ ਬਿਆਨ ਦਿੱਤਾ ਗਾ ਵੀ ਪ੍ਰਿਤਪਾਲ ਸਿੰਘ ਦਾ ਜਿਹੜਾ ਇਲਾਜ ਆ ਉਹ ਠੀਕ ਤਰੀਕੇ ਨਾਲ ਨਹੀਂ ਹੋ ਰਿਹਾ। ਉਹਨਾਂ ਨੇ ਪੰਜਾਬ ਸਰਕਾਰ ਨੂੰ, ਸਮੂਹ ਜਥੇਬੰਦੀਆਂ ਨੂੰ ਇਹ ਬੇਨਤੀ ਕੀਤੀ ਆ ਵੀ ਪ੍ਰਿਤਪਾਲ ਸਿੰਘ ਨੂੰ ਕਿਸੇ ਵੀ ਪੰਜਾਬ ਦੇ ਹਸਪਤਾਲ ਦੇ ਵਿੱਚ ਸ਼ਿਫਟ ਕਰਵਾਇਆ ਜਾਵੇ, ਕਿਉਂਕਿ ਪ੍ਰਿਤਪਾਲ ਸਿੰਘ ਦੇ ਬਹੁਤ ਸੀਰੀਅਸ ਜਿਹੜੀਆਂ ਸੱਟਾਂ ਗਈਆਂ, ਕਈ ਟਾਂਕੇ ਜਿਹੜੇ ਉਹਦੇ ਸਿਰ ਦੇ ਵਿੱਚ ਲੱਗੇ ਨੇ, ਜਬਾੜਾ ਉਹਦਾ ਪਿੱਛੇ ਨੂੰ ਕਰ ਦਿੱਤਾ ਗਿਆ ਹੈਗਾ, ਮੂੰਹ ਦੇ ਉੱਤੇ ਹੀ ਉਹਦੀਆਂ ਜਿਹੜੀਆਂ ਕਹਿ ਦਈਏ ਪੰਜ ਤੋਂ ਸੱਤ ਜਿਹੜੇ ਫ੍ਰੈਕਚਰ ਦੱਸੇ ਜਾ ਰਹੇ ਨੇ, ਬਾਂਹ ਦੇ ਉੱਤੇ ਫ੍ਰੈਕਚਰ ਆ ਤੇ ਇੱਕ ਖੱਬੀ ਲੱਤ ਦੇ ਉੱਤੇ ਫ੍ਰੈਕਚਰ ਆ। ਪਹਿਲਾਂ ਉਹ ਨੌਜਵਾਨ ਬੇਹੋਸ਼ੀ ਦੀ ਹਾਲਤ ਦੇ ਵਿੱਚ ਜਾਂਦਾਗਾ, ਫਿਰ ਉਹ ਉਹਨੂੰ ਹੋਸ਼ ਆ ਜਾਂਦਾਗਾ, ਪਰ ਆਪਾਂ ਕਹਿ ਦਈਏ ਵੀ ਉਹਦੀ ਜਿਹੜੀ ਹਾਲਤ ਆ ਉਹ ਬਹੁਤ ਸੀਰੀਅਸ ਬਣੀ ਹੋਈ ਆ। ਇੱਕ ਉਹਨਾਂ ਨੇ ਇਹ ਵੀ ਦੱਸਿਆ ਹੈਗਾ ਵੀ ਉਹ ਕਿਸਾਨੀ ਅੰਦੋਲਨ ਦੇ ਵਿੱਚ ਹਿੱਸਾ ਲੈਣ ਗਿਆ ਸੀਗਾ, ਜਦੋਂ ਅੱਥਰੂ ਗੈਸ ਦਾ ਗੋਲਾ ਉਹਦੇ ਵੱਜਦਾਗਾ, ਉਸ ਤੋਂ ਬਾਅਦ ਉਹਨੂੰ ਪੁਲਿਸ ਵਾਲੇ ਜਾਂ ਪ੍ਰਸ਼ਾਸਨ ਵਾਲੇ ਜਿਹੜੇ ਹਰਿਆਣੇ ਵਾਲੇ ਆ ਉਹ ਚੱਕ ਕੇ ਬੋਰੀ ਦੇ ਵਿੱਚ ਪਾ ਕੇ ਲੈ ਜਾਂਦੇ ਆ। ਉਹਦੀ ਬਹੁਤ ਜ਼ਿਆਦਾ ਜਿਹੜੀ ਕੁੱਟਮਾਰ ਕੀਤੀ ਗਈ ਆ। ਹੁਣ ਅੱਗੇ ਤੁਹਾਨੂੰ ਉਹਨਾਂ ਦੇ ਜਿਹੜੇ ਪਿੰਡ ਦੇ ਸਰਪੰਚ ਆ ਉਹਨਾਂ ਦਾ ਬਿਆਨ ਵੀ ਸੁਣਾਵਾਂਗੇ ਤੇ ਪ੍ਰਿਤਪਾਲ ਸਿੰਘ ਦੀ ਇੱਕ ਵੀਡੀਓ ਵੀ ਦਿਖਾਵਾਂਗੇ ਜਿਹੜੀ ਹਸਪੀਟਲ ਤੋਂ ਸਾਡੇ ਕੋਲੇ ਆਈ ਆ। ਸੋ ਉਹਦੇ ਜਿਹੜੀ ਹਾਲਾਤ ਆ ਪ੍ਰਿਤਪਾਲ ਸਿੰਘ ਦੇ, ਉਹ ਸੀਰੀਅਸ ਕੰਡੀਸ਼ਨ ਦੇ ਵਿੱਚ ਆ। ਤੋ ਇਹ ਜਾਣਕਾਰੀ ਅਸੀਂ ਸਵੇਰ ਦੇ ਲੱਗੇ ਹੋਏ ਸੀ ਵੀ ਪ੍ਰਿਤਪਾਲ ਸਿੰਘ ਦੇ ਨਾਲ ਜਾਂ ਉਹਦੇ ਕਿਸੇ ਪਰਿਵਾਰ ਮੈਂਬਰ ਦੇ ਨਾਲ ਜਾਂ ਉਹਨਾਂ ਦੇ ਪਿੰਡ ਦੇ ਸਰਪੰਚ ਦੇ ਨਾਲ ਰਾਬਤਾ ਕਰ ਸਕੀਏ। ਸੋ ਸਾਡਾ ਰਾਬਤਾ ਹੋਇਆਗਾ ਤਾਂ ਪਿੰਡ ਦੇ ਸਰਪੰਚ ਨੇ ਆਪਣਾ ਬਿਆਨ ਸਾਡੇ ਕੋਲੇ ਵੀਡੀਓ ਰਿਕਾਰਡ ਕਰਕੇ ਭੇਜਿਆ। ਸੋ ਹੁਣ ਤੁਸੀਂ ਬਿਆਨ ਸੁਣੋ।
ਪ੍ਰੀਤਪਾਲ ਸਿੰਘ ਸਾਡੇ ਪਿੰਡ ਨਵਾਂਗਾਉਂ, ਜ਼ਿਲ੍ਹਾ ਸੰਗਰੂਰ ਦੇ ਰਹਿਣ ਵਾਲੇ ਹਨ। ਪ੍ਰੀਤਪਾਲ ਸਿੰਘ ਇੱਕ ਛੋਟੇ ਜਿਹੇ ਕਿਸਾਨ ਦੇ ਪੁੱਤਰ ਹਨ। ਪ੍ਰੀਤਪਾਲ ਸਿੰਘ ਜੋ ਚੱਲ ਰਹੇ ਕਿਸਾਨੀ ਅੰਦੋਲਨ ਦੇ ਵਿੱਚ ਸ਼ਮੂਲੀਅਤ ਕਰਨ ਗਏ ਸਨ, ਜਿਵੇਂ ਕਿ ਬਾਕੀ ਦੇ ਕਿਸਾਨ ਪ੍ਰੋਟੈਸਟ ਕਰ ਰਹੇ ਹਨ, ਉਹ ਵੀ ਇੱਕ ਟਰੈਕਟਰ ਟਰਾਲੀ ਦੇ ਉੱਪਰ ਸਵਾਰ ਹੋ ਕੇ ਬੈਠੇ ਸਨ। ਜਿਵੇਂ ਕਿ ਸਾਡੇ ਇੱਕ ਜਥੇਬੰਦੀ ਸਿੱਧੂਪੁਰ ਦੇ ਜਿਹੜੇ ਮੈਂਬਰ ਸਨ, ਉਹ ਵੀ ਟਰਾਲੀ ਦੇ ਵਿੱਚ ਉਹਨਾਂ ਦੇ ਨਾਲ ਬੈਠਾ ਸੀ। ਜਦੋਂ ਇੱਕ ਜਿਹੜੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਹਰਿਆਣਾ ਪੁਲਿਸ ਵੱਲੋਂ, ਉਹ ਹਰਿਆਣਾ ਪੁਲਿਸ ਦੇ ਜਿਹੜੇ ਗੋਲੇ ਸੁੱਟੇ ਗਏ, ਉਹਨਾਂ ਦੇ ਧੂੰਆਂ ਧਾਰ ਦਾ ਫਾਇਦਾ ਚੱਕਦੇ ਹੋਈ ਹਰਿਆਣਾ ਦੀ ਪੁਲਿਸ ਅਤੇ ਕੁਝ ਹੋਰ ਅਣਪਛਾਤੇ ਬੰਦਿਆਂ ਵੱਲੋਂ ਉਹਨੂੰ ਉੱਥੋਂ ਚੱਕ ਕੇ ਬੋਰੀ ਦੇ ਵਿੱਚ ਪਾ ਕੇ ਉਸ ਦੇ ਹੋਰ ਵੀ ਸੱਟਾਂ ਬਹੁਤ ਮਾਰੀਆਂ ਅਤੇ ਉਹਦੇ ਜਿਹੜੇ ਫੇਸ ਹੈ ਪੂਰਾ ਪੂਰੀ ਤਰ੍ਹਾਂ ਫ੍ਰੈਕਚਰ ਹੋਇਆ ਹੋਇਆ ਅਤੇ ਸਿਰ ਦੇ ਵਿੱਚ ਬਹੁਤ ਜ਼ਿਆਦਾ ਟਾਂਕੇ ਹਨ। ਇੱਕ ਲੱਤ ਪੂਰੀ ਦੀ ਪੂਰੀ ਫ੍ਰੈਕਚਰ ਹੈ, ਉੱਪਰ ਤੋਂ ਲੈ ਕੇ ਨੀਚੋਂ ਤੱਕ ਫ੍ਰੈਕਚਰ ਹੈ, ਬਾਂਹ ਅਤੇ ਉਸ ਦਾ ਕੋਈ ਵੀ ਅੰਗ ਯਾਨੀ ਕੋਈ ਬਚਿਆ ਨਹੀਂ ਹੋਇਆ ਜਿਹੜਾ ਕਿ ਉਸ ਉਹਨਾਂ ਦੇ ਕੁੱਟਮਾਰ ਤੋਂ ਬਚ ਚੁੱਕਿਆ ਹੋਵੇ। ਮੈਂ ਅਪੀਲ ਕਰਦਾ ਹਾਂ ਪੰਜਾਬ ਸਰਕਾਰ ਅਤੇ ਕੌ ਆਪਣੇ ਹਰ ਸਾਰੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਵੀ, ਜਿਹੜੇ ਵੀ ਆਪਣੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਿਸਾਨ ਜਥੇਬੰਦੀਆਂ, ਪ੍ਰੀਤਪਾਲ ਅਤੇ ਉਸਦੇ ਪਰਿਵਾਰ ਦਾ ਆਪਾਂ ਆ ਸਾਰੇ ਹੀ ਰਲ ਮਿਲ ਕੇ ਸਾਥ ਦੇਈਏ। ਇਹਨਾਂ ਦੀ ਮੰਗ ਹੈ, ਇੱਕ ਤਾਂ ਇਹਨਾਂ ਦੇ ਉੱਪਰ ਇੱਕ ਜੋ ਪ੍ਰੀਤਪਾਲ ਦੇ ਉੱਪਰ ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ ਗਿਆ ਹੈ, ਜਦ ਕਿ ਉਹਨਾਂ ਦਾ ਐਡਾ ਗੁਨਾਹ ਨਹੀਂ ਹੈ, ਉਹ ਆਪਦੀਆਂ ਹੱਕੀ ਮੰਗਾਂ ਮੰਨਣ ਲਈ ਗਏ ਸੀ। ਬਾਕੀ ਜਿਹੜੀ ਇੱਕ ਇਹਨਾਂ ਦੀ ਮੇਨ ਮੰਗ ਹੈ ਕਿ ਪੀ ਇੱਥੋਂ ਪੀਜੀਆਈ ਰੋਹਤਕ ਤੋਂ ਰੈਫਰ ਕਰਾ ਕੇ ਪੰਜਾਬ ਦੇ ਕਿਸੇ ਵੀ ਚੰਗੇ ਹਸਪੀਟਲ ਦੇ ਇਲਾਜ ਦੀ ਮੰਗ ਕਰਦੇ ਹਨ। ਇਹਨਾਂ ਨੂੰ ਇੱਥੋਂ ਪੀਜੀਆਈ ਰੋਹਤਕ ਤੋਂ ਇਲਾਜ ਦੀ ਜਿਹੜੀ ਉਮੀਦ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ। ਖਨੌਰੀ ਬਾਰਡਰ ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਪ੍ਰਿਤਪਾਲ ਸਿੰਘ ਨੂੰ ਲੈ ਕੇ। ਪ੍ਰਿਤਪਾਲ ਸਿੰਘ ਉਹੀ ਨੌਜਵਾਨ ਜਿਸ ਨੂੰ ਰੋਹਤਕ ਪੀਜੀਆਈ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈਗਾ। ਹਰਿਆਣਾ ਪੁਲਿਸ ਦਾ ਇੱਕ ਅਫੀਸ਼ੀਅਲ ਟਵੀਟ ਵੀ ਆਉਂਦਾ ਵਾ ਵੀ ਇੱਕ ਨੌਜਵਾਨ ਜਿਹੜਾ ਹੈਗਾ ਸਾਡੇ ਕੋਲੇ ਆ, ਤਾਂ ਉਸ ਨੂੰ ਲੈ ਕੇ ਉਹਨਾਂ ਦੇ ਪਿੰਡ ਦੇ ਸਰਪੰਚ ਕੁਲਵੰਤ ਸਿੰਘ ਦਾ ਇੱਕ ਵੱਡਾ ਬਿਆਨ ਆ ਚੁੱਕਿਆ ਹੈਗਾ। ਇਸ ਵੀਡੀਓ ਨੂੰ ਸਮਾਪਤ ਹੋਣ ਤੋਂ ਬਾਅਦ ਅਸੀਂ ਉਹ ਬਿਆਨ ਜਿਹੜਾ ਹੈਗਾ ਚਲਾਵਾਂਗੇ ਅਖੀਰ ਦੇ ਵਿੱਚ, ਉਹ ਤੁਸੀਂ ਬਿਆਨ ਸੁਣ ਲਿਓ। ਉਹ ਜਿਹੜਾ ਨੌਜਵਾਨ ਆ ਪ੍ਰਿਤਪਾਲ ਸਿੰਘ, ਉਹਦਾ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ ਵੀ ਉਹਦੇ ਕੀ ਹਾਲਾਤ ਨੇ। ਉਹਨਾਂ ਦੇ ਪਿੰਡ ਦੇ ਸਰਪੰਚ ਦੇ ਨਾਲ ਸਾਡੀ ਗੱਲਬਾਤ ਹੋਈ ਆ, ਉਹਨਾਂ ਨੇ ਇੱਕ ਵੱਡਾ ਬਿਆਨ ਇਹ ਦਿੱਤਾਗਾ ਵੀ ਪ੍ਰਿਤਪਾਲ ਸਿੰਘ ਦੀ ਇੱਕ ਲੱਤ ਫ੍ਰੈਕਚਰ ਹੋਈ ਆ, ਬਾਂਹ ਫ੍ਰੈਕਚਰ ਹੋਈ ਆ, ਤੇ ਪੰਜ ਤੋਂ ਸੱਤ ਜਗ੍ਹਾਵਾਂ ਤੋਂ ਜਿਹੜਾ ਉਹਦਾ ਚਿਹਰਾ ਹੈਗਾ ਉਹ ਫ੍ਰੈਕਚਰ ਕੀਤਾ ਗਿਆ ਹੈਗਾ। ਉਹਦਾ ਜਬਾੜਾ ਦੋ ਤੋਂ ਢਾਈ ਇੰਚ ਪਿੱਛੇ ਨੂੰ ਕਰ ਦਿੱਤਾ ਗਿਆ ਹੈਗਾ ਤੇ ਸਿਰ ਦੇ ਵਿੱਚ ਕਾਫੀ ਟਾਂਕੇ ਨੇ। ਪਹਿਲਾਂ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਜਾਂਦਾਗਾ, ਫਿਰ ਉਹ ਹੋਸ਼ ਦੇ ਵਿੱਚ ਆਉਂਦਾਗਾ ਤੇ ਉਹਨਾਂ ਨੇ ਬੇਨਤੀ ਕੀਤੀ ਆ ਪੰਜਾਬ ਸਰਕਾਰ ਨੂੰ ਵੀ ਪ੍ਰਿਤਪਾਲ ਸਿੰਘ ਨੂੰ ਪੰਜਾਬ ਦੇ ਕਿਸੇ ਵੀ ਹਸਪਤਾਲ ਦੇ ਵਿੱਚ ਸ਼ਿਫਟ ਕਰਵਾਇਆ ਜਾਵੇ, ਉੱਥੇ ਜਿਹੜਾ ਉਹਦਾ ਗਾ ਇਲਾਜ ਆ ਉਹ ਚੰਗੇ ਤਰੀਕੇ ਦੇ ਨਾਲ ਨਹੀਂ ਹੋ ਰਿਹਾ। ਤੇ ਇੱਕ ਉਹਨਾਂ ਦੇ ਪਿੰਡ ਦੇ ਸਰਪੰਚ ਨੇ ਇਹ ਵੀ ਬਿਆਨ ਦਿੱਤਾ ਗਾ ਵੀ ਪ੍ਰਿਤਪਾਲ ਸਿੰਘ ਨੂੰ ਵੀ ਬੋਰੀ ਦੇ ਵਿੱਚ ਪਾ ਕੇ ਲੈ ਗਏ ਸੀ। ਪ੍ਰਿਤਪਾਲ ਸਿੰਘ ਜਿਹੜਾ ਵਾਸੀ ਆ ਨਏ ਗਾਉਂ ਦਾ, ਨਿਆ ਗਾਉਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਪੈਂਦਾ ਗਾ ਤੇ ਇਹਨਾਂ ਨੂੰ ਤਹਿਸੀਲ ਲੱਗਦੀ ਆ ਮੂਣਕ। ਇਹ ਅਖੀਰਲੇ ਪਿੰਡ ਨੇ ਬਾਰਡਰ ਦੇ ਉੱਤੇ, ਖਨੌਰੀ ਤੋਂ ਬਿਲਕੁਲ ਨੇੜਲੇ ਪਿੰਡਾਂ ਚੋਂ। ਇੱਕ ਵਾਰ ਮੈਂ ਤੁਹਾਨੂੰ ਫੇਰ ਦੱਸਦਾ ਵੀ ਪ੍ਰਿਤਪਾਲ ਸਿੰਘ ਨੂੰ ਲੈ ਕੇ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਆ। ਜਿਹੜਾ ਨੌਜਵਾਨ ਪੀਜੀਆਈ ਦੇ ਵਿੱਚ ਦਾਖਲਾ, ਉਹਨਾਂ ਦੇ ਪਿੰਡ ਦੇ ਜਿਹੜੇ ਸਰਪੰਚ ਨੇ ਕੁਲਵੰਤ ਸਿੰਘ, ਉਹਨਾਂ ਨੇ ਸਾਡੇ ਕੋਲੇ ਬਿਆਨ ਦਿੱਤਾਗਾ ਵੀ ਪ੍ਰਿਤਪਾਲ ਸਿੰਘ ਦਾ ਜਿਹੜਾ ਇਲਾਜ ਆ ਉਹ ਠੀਕ ਤਰੀਕੇ ਨਾਲ ਨਹੀਂ ਹੋ ਰਿਹਾ। ਉਹਨਾਂ ਨੇ ਪੰਜਾਬ ਸਰਕਾਰ ਨੂੰ, ਸਮੂਹ ਜਥੇਬੰਦੀਆਂ ਨੂੰ ਇਹ ਬੇਨਤੀ ਕੀਤੀ ਆ ਵੀ ਪ੍ਰਿਤਪਾਲ ਸਿੰਘ ਨੂੰ ਕਿਸੇ ਵੀ ਪੰਜਾਬ ਦੇ ਹਸਪਤਾਲ ਦੇ ਵਿੱਚ ਸ਼ਿਫਟ ਕਰਵਾਇਆ ਜਾਵੇ, ਕਿਉਂਕਿ ਪ੍ਰਿਤਪਾਲ ਸਿੰਘ ਦੇ ਬਹੁਤ ਸੀਰੀਅਸ ਜਿਹੜੀਆਂ ਸੱਟਾਂ ਗਈਆਂ, ਕਈ ਟਾਂਕੇ ਜਿਹੜੇ ਉਹਦੇ ਸਿਰ ਦੇ ਵਿੱਚ ਲੱਗੇ ਨੇ, ਜਬਾੜਾ ਉਹਦਾ ਪਿੱਛੇ ਨੂੰ ਕਰ ਦਿੱਤਾ ਗਿਆ ਹੈਗਾ, ਮੂੰਹ ਦੇ ਉੱਤੇ ਹੀ ਉਹਦੀਆਂ ਜਿਹੜੀਆਂ ਕਹਿ ਦਈਏ ਪੰਜ ਤੋਂ ਸੱਤ ਜਿਹੜੇ ਫ੍ਰੈਕਚਰ ਦੱਸੇ ਜਾ ਰਹੇ ਨੇ, ਬਾਂਹ ਦੇ ਉੱਤੇ ਫ੍ਰੈਕਚਰ ਆ ਤੇ ਇੱਕ ਖੱਬੀ ਲੱਤ ਦੇ ਉੱਤੇ ਫ੍ਰੈਕਚਰ ਆ। ਪਹਿਲਾਂ ਉਹ ਨੌਜਵਾਨ ਬੇਹੋਸ਼ੀ ਦੀ ਹਾਲਤ ਦੇ ਵਿੱਚ ਜਾਂਦਾਗਾ, ਫਿਰ ਉਹ ਉਹਨੂੰ ਹੋਸ਼ ਆ ਜਾਂਦਾਗਾ, ਪਰ ਆਪਾਂ ਕਹਿ ਦਈਏ ਵੀ ਉਹਦੀ ਜਿਹੜੀ ਹਾਲਤ ਆ ਉਹ ਬਹੁਤ ਸੀਰੀਅਸ ਬਣੀ ਹੋਈ ਆ। ਇੱਕ ਉਹਨਾਂ ਨੇ ਇਹ ਵੀ ਦੱਸਿਆਗਾ ਵੀ ਉਹ ਕਿਸਾਨੀ ਅੰਦੋਲਨ ਦੇ ਵਿੱਚ ਹਿੱਸਾ ਲੈਣ ਗਿਆ ਸੀਗਾ, ਜਦੋਂ ਅੱਥਰੂ ਗੈਸ ਦਾ ਗੋਲਾ ਉਹਦੇ ਵੱਜਦਾਗਾ, ਉਸ ਤੋਂ ਬਾਅਦ ਉਹਨੂੰ ਪੁਲਿਸ ਵਾਲੇ ਜਾਂ ਪ੍ਰਸ਼ਾਸਨ ਵਾਲੇ ਜਿਹੜੇ ਹਰਿਆਣੇ ਵਾਲੇ ਆ ਉਹ ਚੱਕ ਕੇ ਬੋਰੀ ਦੇ ਵਿੱਚ ਪਾ ਕੇ ਲੈ ਜਾਂਦੇ ਆ। ਉਹਦੀ ਬਹੁਤ ਜ਼ਿਆਦਾ ਜਿਹੜੀ ਕੁੱਟਮਾਰ ਕੀਤੀ ਗਈ ਆ। ਹੁਣ ਅੱਗੇ ਤੁਹਾਨੂੰ ਉਹਨਾਂ ਦੇ ਜਿਹੜੇ ਪਿੰਡ ਦੇ ਸਰਪੰਚ ਆ ਉਹਨਾਂ ਦਾ ਬਿਆਨ ਵੀ ਸੁਣਾਵਾਂਗੇ ਤੇ ਪ੍ਰਿਤਪਾਲ ਸਿੰਘ ਦੀ ਇੱਕ ਵੀਡੀਓ ਵੀ ਦਿਖਾਵਾਂਗੇ ਜਿਹੜੀ ਹਸਪੀਟਲ ਤੋਂ ਸਾਡੇ ਕੋਲੇ ਆਈ ਆ। ਸੋ ਉਹਦੇ ਜਿਹੜੀ ਹਾਲਾਤ ਆ ਪ੍ਰਿਤਪਾਲ ਸਿੰਘ ਦੇ, ਉਹ ਸੀਰੀਅਸ ਕੰਡੀਸ਼ਨ ਦੇ ਵਿੱਚ ਆ। ਤੋ ਇਹ ਜਾਣਕਾਰੀ ਅਸੀਂ ਸਵੇਰ ਦੇ ਲੱਗੇ ਹੋਏ ਸੀ ਵੀ ਪ੍ਰਿਤਪਾਲ ਸਿੰਘ ਦੇ ਨਾਲ ਜਾਂ ਉਹਦੇ ਕਿਸੇ ਪਰਿਵਾਰ ਮੈਂਬਰ ਦੇ ਨਾਲ ਜਾਂ ਉਹਨਾਂ ਦੇ ਪਿੰਡ ਦੇ ਸਰਪੰਚ ਦੇ ਨਾਲ ਰਾਬਤਾ ਕਰ ਸਕੀਏ। ਸੋ ਸਾਡਾ ਰਾਬਤਾ ਹੋਇਆਗਾ ਤਾਂ ਪਿੰਡ ਦੇ ਸਰਪੰਚ ਨੇ ਆਪਣਾ ਬਿਆਨ ਸਾਡੇ ਕੋਲੇ ਵੀਡੀਓ ਰਿਕਾਰਡ ਕਰਕੇ ਭੇਜਿਆ। ਸੋ ਹੁਣ ਤੁਸੀਂ ਬਿਆਨ ਸੁਣੋ।
ਪ੍ਰੀਤਪਾਲ ਸਿੰਘ ਸਾਡੇ ਪਿੰਡ ਨਵਾਂਗਾਉਂ, ਜ਼ਿਲ੍ਹਾ ਸੰਗਰੂਰ ਦੇ ਰਹਿਣ ਵਾਲੇ ਹਨ। ਪ੍ਰੀਤਪਾਲ ਸਿੰਘ ਇੱਕ ਛੋਟੇ ਜਿਹੇ ਕਿਸਾਨ ਦੇ ਪੁੱਤਰ ਹਨ। ਪ੍ਰੀਤਪਾਲ ਸਿੰਘ ਜੋ ਚੱਲ ਰਹੇ ਕਿਸਾਨੀ ਅੰਦੋਲਨ ਦੇ ਵਿੱਚ ਸ਼ਮੂਲੀਅਤ ਕਰਨ ਗਏ ਸਨ, ਜਿਵੇਂ ਕਿ ਬਾਕੀ ਦੇ ਕਿਸਾਨ ਪ੍ਰੋਟੈਸਟ ਕਰ ਰਹੇ ਹਨ, ਉਹ ਵੀ ਇੱਕ ਟਰੈਕਟਰ ਟਰਾਲੀ ਦੇ ਉੱਪਰ ਸਵਾਰ ਹੋ ਕੇ ਬੈਠੇ ਸਨ। ਜਿਵੇਂ ਕਿ ਸਾਡੇ ਇੱਕ ਜਥੇਬੰਦੀ ਸਿੱਧੂਪੁਰ ਦੇ ਜਿਹੜੇ ਮੈਂਬਰ ਸਨ, ਉਹ ਵੀ ਟਰਾਲੀ ਦੇ ਵਿੱਚ ਉਹਨਾਂ ਦੇ ਨਾਲ ਬੈਠਾ ਸੀ। ਜਦੋਂ ਇੱਕ ਜਿਹੜੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਹਰਿਆਣਾ ਪੁਲਿਸ ਵੱਲੋਂ, ਉਹ ਹਰਿਆਣਾ ਪੁਲਿਸ ਦੇ ਜਿਹੜੇ ਗੋਲੇ ਸੁੱਟੇ ਗਏ, ਉਹਨਾਂ ਦੇ ਧੂੰਆਂ ਧਾਰ ਦਾ ਫਾਇਦਾ ਚੱਕਦੇ ਹੋਈ ਹਰਿਆਣਾ ਦੀ ਪੁਲਿਸ ਅਤੇ ਕੁਝ ਹੋਰ ਅਣਪਛਾਤੇ ਬੰਦਿਆਂ ਵੱਲੋਂ ਉਹਨੂੰ ਉੱਥੋਂ ਚੱਕ ਕੇ ਬੋਰੀ ਦੇ ਵਿੱਚ ਪਾ ਕੇ ਉਸ ਦੇ ਹੋਰ ਵੀ ਸੱਟਾਂ ਬਹੁਤ ਮਾਰੀਆਂ ਅਤੇ ਉਹਦੇ ਜਿਹੜੇ ਫੇਸ ਹੈ ਪੂਰਾ ਪੂਰੀ ਤਰ੍ਹਾਂ ਫ੍ਰੈਕਚਰ ਹੋਇਆ ਹੋਇਆ ਅਤੇ ਸਿਰ ਦੇ ਵਿੱਚ ਬਹੁਤ ਜ਼ਿਆਦਾ ਟਾਂਕੇ ਹਨ, ਇੱਕ ਲੱਤ ਪੂਰੀ ਦੀ ਪੂਰੀ ਫ੍ਰੈਕਚਰ ਹੈ, ਉੱਪਰ ਤੋਂ ਲੈ ਕੇ ਨੀਚੋਂ ਤੱਕ ਫ੍ਰੈਕਚਰ ਹੈ, ਬਾਂਹ ਤੇ ਉਸ ਦਾ ਕੋਈ ਵੀ ਅੰਗ ਯਾਨੀ ਕੋਈ ਬਚਿਆ ਨਹੀਂ ਹੋਇਆ ਜਿਹੜਾ ਕਿ ਉਸ ਉਹਨਾਂ ਦੇ ਕੁੱਟਮਾਰ ਤੋਂ ਬਚ ਚੁੱਕਿਆ ਹੋਵੇ। ਮੈਂ ਅਪੀਲ ਕਰਦਾ ਹਾਂ ਪੰਜਾਬ ਸਰਕਾਰ ਅਤੇ ਕੌ ਆਪਣੇ ਹਰ ਸਾਰੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਵੀ, ਜਿਹੜੇ ਵੀ ਆਪਣੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਿਸਾਨ ਜਥੇਬੰਦੀਆਂ, ਪ੍ਰੀਤਪਾਲ ਅਤੇ ਉਸ ਦੇ ਪਰਿਵਾਰ ਦਾ ਆਪਾਂ ਆ ਸਾਰੇ ਹੀ ਰਲ ਮਿਲ ਕੇ ਸਾਥ ਦੇਈਏ। ਇਹਨਾਂ ਦੀ ਮੰਗ ਹੈ, ਇੱਕ ਤਾਂ ਇਹਨਾਂ ਦੇ ਉੱਪਰ ਇੱਕ ਜੋ ਪ੍ਰੀਤਪਾਲ ਦੇ ਉੱਪਰ ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ ਗਿਆ ਹੈ, ਜਦ ਕਿ ਉਹਨਾਂ ਦਾ ਐਡਾ ਗੁਨਾਹ ਨਹੀਂ ਹੈ, ਉਹ ਆਪਦੀਆਂ ਹੱਕੀ ਮੰਗਾਂ ਮੰਨਣ ਲਈ ਗਏ ਸੀ। ਬਾਕੀ ਜਿਹੜੀ ਇੱਕ ਇਹਨਾਂ ਦੀ ਮੇਨ ਮੰਗ ਹੈ ਕਿ ਵੀ ਇੱਥੋਂ ਪੀਜੀਆਈ ਰੋਹਤਕ ਤੋਂ ਰੈਫਰ ਕਰਾ ਕੇ ਪੰਜਾਬ ਦੇ ਕਿਸੇ ਵੀ ਚੰਗੇ ਹਸਪੀਟਲ ਦੇ ਇਲਾਜ ਦੀ ਮੰਗ ਕਰਦੇ ਹਨ। ਇਹਨਾਂ ਨੂੰ ਇੱਥੋਂ ਪੀਜੀਆਈ ਰੋਹਤਕ ਤੋਂ ਇਲਾਜ ਦੀ ਜਿਹੜੀ ਉਮੀਦ ਨਹੀਂ ਹੈ।